ਤੇ ਪਰਸੋਂ ਜੀ 8 ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ hotel ਦੇ ਬਾਹਰ ਜਹਾਜ਼ਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਵੇਟ ਕਰਦੇ ਆ। ਵੇਟ ਕਰਦੇ ਸੀ, ਸਾਨੂੰ ਜਦੋਂ ਇਤਲਾਹ ਮਿਲੀ ਮੌਕੇ 'ਤੇ ਪਹੁੰਚੇ ਹਾਂ, 3 ਲੜਕੀਆਂ ਤੇ 3 ਲੜਕੇ ਜਿਹੜੇ ਆ ਮੌਕੇ 'ਤੇ ਅਸੀਂ ਫੜੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਗਈ।
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ,
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ hotel 'ਚ ਪਹੁੰਚਾਉਂਦੇ ਸੀ।
ਤੇ ਕਿਹੜੇ hotel ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ hotel ਤੇ ਇਨਫੋਰਮੇਸ਼ਨ ਤਾਂ ਬਾਹਰ ਦੀ ਹੀ ਅੰਦਰ ਜਾਂਦੇ ਨੇ।
ਆ hotel ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ? ਆਈਡੀ ਪ੍ਰੂਫ ਦਿੱਤੇ ਜਾਂਦੇ ਇਹਨਾਂ ਕੋਲ?
ਬਿਲਕੁਲ ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਜੀ?
ਕੋਸ਼ਿਸ਼ ਕੀਤੀ ਗਈ ਹੈ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਰਜਿਸਟਰ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ 'ਤੇ ਕਾਰਵਾਈ ਕੀਤੀ ਗਈ।
ਤਾਂ hotel ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀਆਂ ਇਹ ਕੁੜੀਆਂ ਅਵਾਰਾ ਘੁੰਮਦੀਆਂ ਇਹਨਾਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।